ਵੀ ਸਾਡੇ ਥਾਂ ਥਾਂ ਤੇ ਗੁਰੂ ਸਾਹਿਬਾਨਾਂ ਦੇ ਅੰਗ ਪਾੜ ਕਰਕੇ ਸੜਕਾਂ ਦੇ ਉੱਤੇ ਖਿਲਾਰੇ ਗਏ, ਨਾਲੀਆਂ 'ਚ ਖਿਲਾਰੇ ਗਏ। ਇਨਸਾਫ ਮੰਗਦਿਆਂ ਸਿੱਖਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ, ਡਾਂਗਾਂ ਨਾਲ ਕੁੱਟਿਆ ਗਿਆ। ਹਜੇ ਤੱਕ ਜੇਲ੍ਹਾਂ ਵਿੱਚ ਬੰਦ ਉਹ ਸਿੱਖ ਨੌਜਵਾਨ, ਉਹ ਸਿੱਖ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਕੀਤੀ। ਪਰ ਸਭ ਤੋਂ ਵੱਡਾ ਦੁੱਖ ਇਹ ਵੀ ਆਪਣੇ ਆਪ ਨੂੰ ਸਿੱਖ ਕਹਿਣ ਵਾਲੇ, ਪ੍ਰਚਾਰਕ ਕਹਿਣ ਵਾਲੇ, ਬਾਬਾ ਨਾਂ ਲਾਉਣ ਵਾਲੇ, ਆਪਣੇ ਨਾਂ ਦੇ ਅਗਾੜੀ ਸੰਤ ਲਾਉਣ ਵਾਲੇ ਲੋਕ ਜੀਵਨ ਦੇ ਏਡੇ ਮਾੜੇ ਹੋਣ, ਇਸ ਤੋਂ ਵੱਡਾ ਦੁੱਖ ਸਾਡੇ ਵਾਸਤੇ ਕੀ ਹੋਊਗਾ? ਗੁਰੂ ਸਾਹਿਬ ਦੀ ਬੇਅਦਬੀ ਦੋਸ਼ੀ ਕਰਦੇ ਨੇ, ਦੁਸ਼ਟ ਕਰਦੇ ਨੇ, ਪੰਥ ਵਿਰੋਧੀ ਕਰਦੇ ਨੇ, ਉਹ ਸਮਝ ਚ ਆਉਂਦਾ ਵੀ ਉਹ ਸਾਡੇ ਦੋਖੀ ਨੇ, ਉਹ ਸਾਨੂੰ ਢਾਹ ਲਾਉਣਾ ਚਾਹੁੰਦੇ ਨੇ। ਪਰ ਜਦੋਂ ਬਾਣੇ ਦੀ ਆੜ ਦੇ ਵਿੱਚ ਇੰਨਾ ਮਾੜੇ ਪੱਧਰ ਦਾ ਜੀਵਨ ਸਾਡਾ ਹੋਊਗਾ, ਉਹ ਲੋਕਾਂ ਦੇ ਸਾਹਮਣੇ ਜਾਊਗਾ, ਤੇ ਅਸੀਂ ਕਿਵੇਂ ਨੌਜਵਾਨ ਨੂੰ ਇਹ ਗੱਲ ਕਵਾਂਗੇ ਵੀ ਆਪਾਂ ਅੰਮ੍ਰਿਤ ਛਕ ਲਈਏ? ਕਿਵੇਂ ਕਵਾਂਗੇ ਬਾਣਾ ਪਾ ਲਈਏ? ਕਿਉਂਕਿ ਸਾਨੂੰ ਤਾਂ ਸਵਾਲ ਕਰਨਗੇ ਨਾ ਉਹ ਵੀ ਤੁਹਾਡੇ ਬਾਣੇ ਵਾਲੇ ਤਾਂ ਆਹ ਕੰਮ ਕਰਦੇ ਫਿਰਦੇ ਨੇ, ਤੇ ਸਾਨੂੰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਬਾਣੇ ਪਾ ਲਈਏ? ਪਰ ਮੇਰੀ ਬੇਨਤੀ ਨੌਜਵਾਨੋ, ਜੇ ਕੋਈ ਇੱਕ ਜੀ ਮਾੜਾ ਆ ਗਿਆ ਸਾਡੇ ਪਰਿਵਾਰ ਦੇ ਵਿੱਚ, ਉਹਦਾ ਮਤਲਬ ਇਹ ਨਹੀਂ ਵੀ ਆਪਾਂ ਸਾਰਾ ਪਰਿਵਾਰ ਦਾਗੀ ਕਰ ਦੇਣਾ। ਜੇ ਪੰਥ ਦੇ ਵਿੱਚ ਚਾਰ ਬੰਦੇ ਮਾੜੇ ਨੇ, ਗਦਾਰ ਨੇ, ਜੀਵਨ ਦੇ ਮਾੜੇ ਨੇ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸਾਰੇ ਪੰਥ ਦੇ ਉੱਤੇ ਕਿੰਤੂ ਕਰਨ ਲੱਗ ਜਾਈਏ। ਅਸੀਂ ਆਪਣੇ